ਅਵਤਾਰ ਜੀ, ਕਿਵੇਂ ਦੇਖੋਗੇ ਜਿਹੜਾ ਉਹਨਾਂ ਦਾ ਇੱਕ ਬਿਆਨ ਆ ਰਾਜਾ ਵੜਿੰਗ ਦਾ ਕਿ ਬੂਟਾ ਸਿੰਘ ਨੂੰ ਅਸੀਂ ਇੱਕ ਬਹੁਤ ਉੱਚਾ ਅਹੁਦਾ ਦਿੱਤਾ, ਤੇ ਤੁਸੀਂ ਉਹ ਸੁਣਿਆ ਵੀ ਹੋਣਾ ਜਿਹੜਾ ਉਹਨਾਂ ਦਾ ਬਿਆਨ ਸੀ?
ਜੈ ਭੀਮ, ਜੈ ਭਾਰਤ। ਦੇਖੋ ਜੀ, ਸਰਦਾਰ ਬੂਟਾ ਸਿੰਘ ਜੀ ਸਾਡੇ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਦੇ ਹੀ ਨੇਤਾ ਨਹੀਂ ਸੀ, ਔਰ ਉਹ ਕਾਂਗਰਸ ਦੇ ਉਹ ਮੁੱਢਲੇ ਵਰਕਰ ਸੀ, ਔਰ ਵਰਕਰ ਦੇ ਨਾਲ ਨਾਲ ਇੰਨੀ ਕੁਆਲੀਫਾਈਡ ਸੀ, ਮਿਹਨਤਕਸ਼ ਸੀਗੇ। ਪਾਰਟੀਆਂ ਕੋਈ ਵੀ ਐ ਤੁਰੇ ਜਾਂਦੇ ਨੂੰ ਨਹੀਂ ਅਹੁਦਾ ਦੇ ਦਿੰਦੀਆਂ ਵੀ ਇਹ ਸਾਡਾ ਸੀਰੀ ਲੱਗਾ ਤੇ ਇਹਨੂੰ ਚੱਕ ਕੇ ਜੀ ਆਓ ਤੈਨੂੰ ਗ੍ਰਹਿ ਮੰਤਰੀ ਬਣਾ ਦਈਏ। ਸਰਦਾਰ ਬੂਟਾ ਸਿੰਘ ਗਵਰਨਰ ਰਹੇ ਹੈ, ਤਿੰਨ ਵਾਰ ਸੈਂਟਰ 'ਚ ਵਜ਼ੀਰ ਰਹੇ ਹੈ, ਔਰ ਉਹ ਪੰਜਾਬ ਦੇ ਉਸ ਖਿੱਤੇ ਨਾਲ ਸੰਬੰਧਿਤ ਸੀ, ਸਾਡੇ ਮਜ਼੍ਹਬੀ ਸਿੱਖ ਸਮਾਜ ਨਾਲ। ਅੱਜ ਸਾਡੇ ਸਮਾਜ ਵਿੱਚ ਤੁਸੀਂ ਦੇਖਿਆ ਹੋਣਾ ਕਿ ਪੂਰਾ ਰੋਸ ਹੈ ਕਿ ਇੰਡੀਅਨ ਨੈਸ਼ਨਲ ਕਾਂਗਰਸ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਰਾਜਾ ਵੜਿੰਗ ਜੋ ਤਰਨ ਤਾਰਨ ਇਲੈਕਸ਼ਨ ਦੇ ਵਿੱਚ ਪ੍ਰਚਾਰ ਦੌਰਾਨ ਰੰਗ ਦੀ, ਜਾਤ ਦੀ ਇੱਕ ਉਹ ਭੱਦੀ ਸ਼ਬਦਾਵਲੀ ਬੋਲੇ, ਇੱਥੋਂ ਤੱਕ ਕਿ ਉਹਨਾਂ ਦਾ ਨਾਂ ਵੀ ਅੱਧਾ ਲਿਆ ਗਿਆ, ਬੂਟਾ ਸਿੰਘ ਕਿਹਾ ਗਿਆ। ਸਾਡੇ ਇਸ ਸਮਾਜ ਨੂੰ ਬਹੁਤ ਠੇਸ ਪਹੁੰਚੀ ਹੈ, ਸਾਡਾ ਹਿਰਦਾ ਵਲੂੰਧਰਿਆ ਗਿਆ। ਦੇਖੋ, ਸਾਡਾ ਸਮਾਜ ਪੰਜਾਬ ਦੇ ਵਿੱਚ ਸ਼ਡਿਊਲਡ ਕਾਸਟ ਵੋਟ ਬੈਂਕ 'ਚ ਅਸੀਂ 38% ਚ ਹਾਂ ਔਰ ਪਿੰਡਾਂ ਦੇ ਵਿੱਚ ਸਾਡੀ 60% ਪਾਪੂਲੇਸ਼ਨ ਹੈ ਜਿਹੜੀ ਵੋਟ ਬੈਂਕ 'ਚ ਹੈ। ਇਹਨਾਂ ਲੋਕਾਂ ਨੂੰ, ਮੰਦਬੁੱਧੀ ਲੋਕਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਤਾਂ ਕੀ, ਸਾਰੇ ਦੇਸ਼ ਵਿੱਚ ਜਦੋਂ ਵੀ ਸਰਕਾਰ ਬਣੀ ਹੈ, ਇਹ 85% ਲੋਕਾਂ ਦੀਆਂ ਵੋਟ ਬੈਂਕ ਨਾਲ ਸਰਕਾਰਾਂ ਬਣੀਆਂ। ਅੱਜ ਇਹੋ ਜਿਹੇ ਮੰਦ ਬੁੱਧੀ ਲੀਡਰ ਇਹਨਾਂ ਨੇ ਚੁਣ ਕੇ ਅੱਗੇ ਲਾਏ ਹੋਏ ਹੈ, ਜਿਹੜੇ ਕਿ ਸਮਾਜ ਦੇ ਵਿੱਚ ਇੱਕ ਐਸੀ ਘਿਰਨਾ ਭਰ ਰਹੇ ਹੈ, ਜਾਤ ਪਾਤ ਦੇ ਨਾਂ ਤੇ, ਰੰਗ ਦੇ ਨਾਂ ਤੇ, ਨਸਲਾਂ ਦੇ ਨਾਂ ਤੇ। ਸੋ ਅੱਜ ਸਾਡੇ ਪੰਜਾਬ ਦੇ ਲੋਕ ਹੀ ਨਹੀਂ, ਸਾਰੇ ਭਾਰਤ ਦੇ ਵਿੱਚ, ਵਿਸ਼ੇਸ਼ ਕਰਕੇ ਰਾਜਸਥਾਨ ਹਰਿਆਣੇ ਦੇ ਵਿੱਚ ਵੀ ਸਾਡੇ ਲੋਕਾਂ ਨੇ ਇਹਨਾਂ ਦੇ ਪੁਤਲੇ ਫੂਕੇ ਹੈ ਕਿ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਪ੍ਰਤੀ ਸਰਦਾਰ ਬੂਟਾ ਸਿੰਘ ਸਾਡੇ ਜੋ ਸਰਮੌਰ ਆ, ਸਾਡੇ ਸਮਾਜ ਦੇ ਉਹ ਨੇਤਾ ਸੀ ਔਰ ਉਹ ਦੇਸ਼ ਦੇ ਨੇਤਾ ਸੀ, ਜਿਨ੍ਹਾਂ ਦੇ ਪ੍ਰਤੀ ਰਾਜਾ ਵੜਿੰਗ ਨੇ ਬਹੁਤ ਭੱਦੀ ਸ਼ਬਦਾਵਲੀ ਬੋਲੀ ਹੈ।
ਜੀ ਜੀ ਤਰਨ ਤਾਰਨ ਦੇ ਵਿੱਚ ਹੁਣ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਕੀ ਉਹ ਉੱਥੇ ਵੋਟ ਬੈਂਕ ਤੇ ਵੀ ਅਸਰ ਪਊਗਾ ਇਹਦਾ?
ਦੇਖੋ ਜੀ, ਮੈਂ ਖੁਦ ਸਰਦਾਰ ਸੁਖਵਿੰਦਰ ਸਿੰਘ ਡੈਣੀ ਜੀ ਦੀ ਟੀਮ ਦੇ ਵਿੱਚ ਤਰਨ ਤਾਰਨ ਦੇ ਹਰ ਪਿੰਡ ਪਿੰਡ, ਸ਼ਹਿਰ ਦੇ ਵਾਰਡਾਂ 'ਚ ਅਸੀਂ ਪ੍ਰਚਾਰ ਕਰ ਰਹੇ ਹਾਂ ਔਰ ਬੜਾ ਭਰਵਾਂ ਹੁੰਗਾਰਾ ਸੀ। ਭਾਵੇਂ ਕਿ ਭਰਵਾਂ ਹੁੰਗਾਰਾ ਅੱਜ ਵੀ ਹੈ, ਪਿੰਡਾਂ ਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਕਿ ਕਾਂਗਰਸ ਪਾਰਟੀ ਹੀ ਇੱਕ ਐਸੀ ਹੈ ਜਿਹੜੀ ਕਿ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਬਚਾ ਸਕਦੀ ਹੈ, ਤੇ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਕਰਨ ਬੁਰਜ ਨੂੰ ਜਿਤਾਓ, ਤਾਂ ਜੋ ਅਸੀਂ ਇਹ ਜਿਮਨੀ ਚੋਣ ਜਿੱਤ ਕੇ 2027 ਦੇ ਵਿੱਚ ਪੰਜਾਬ ਦੇ ਵਿੱਚ ਆਪਣੀ ਕਾਂਗਰਸ ਦੀ ਸਰਕਾਰ ਬਣਾਈਏ। ਔਰ ਉਸ ਪ੍ਰਚਾਰ ਦਾ ਸਿੱਟਾ ਇਹ ਸੀ ਕਿ ਲੋਕਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ, ਕਿਉਂਕਿ ਦੂਜੀਆਂ ਸਾਰੀਆਂ ਸਿਆਸੀ ਪਾਰਟੀਆਂ ਦੇ ਉਮੀਦਵਾਰ ਉਧਾਰੇ ਲਏ ਹੋਏ ਆ। ਸੋ ਅੱਜ ਮਹਿਸੂਸ ਹੁੰਦਾ ਹੈ ਕਿ ਜਿਹੜਾ ਇਹਨਾਂ ਨੇ ਇੱਕ ਭਰਵੀਂ ਮੀਟਿੰਗ ਦੇ ਵਿੱਚ, ਜਿੱਥੇ ਕਿ ਬਹੁਤ ਸਾਰੇ ਸ਼ਡਿਊਲਡ ਕਾਸਟ ਲੋਕ ਬੈਠੇ ਸੀ, ਐਸੇ ਸ਼ਬਦ ਬੋਲੇ ਆ ਰਾਜੇ ਵੜਿੰਗ ਨੇ, ਅਸੀਂ ਉਹਦੀ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਜੇ ਅਸੀਂ ਸਪੋਰਟ ਕਰਦੇ ਹਾਂ ਤਾਂ ਰਾਹੁਲ ਗਾਂਧੀ ਜੀ ਦੀ ਕਰਦੇ, ਬੀਬੀ ਸੋਨੀਆ ਗਾਂਧੀ ਜੀ ਦੀ ਕਰਦੇ ਹਾਂ, ਕਾਂਗਰਸ ਪਾਰਟੀ ਦੀ ਕਰਦੇ ਹਾਂ, ਨਾ ਕਿ ਅਸੀਂ ਰਾਜੇ ਵੜਿੰਗ ਦੀ ਕਰਦੇ ਹਾਂ। ਅੱਜ ਪੰਜਾਬ ਦੀ ਉਸ ਹਾਲਤ ਨੂੰ ਜਿਹਨੂੰ ਕਿ ਪੰਜਾਬ ਦੇ ਸਾਰੇ ਲੋਕ 2022 ਦੀਆਂ ਚੋਣਾਂ 'ਚ ਅਸੀਂ ਝਾੜੂ ਵਾਲਿਆਂ ਨੂੰ ਵੋਟਾਂ ਪਾ ਕੇ ਅਸੀਂ ਠੱਗੇ ਠੱਗੇ ਮਹਿਸੂਸ ਕਰਦੇ ਹਾਂ ਕਿ ਪੰਜਾਬ ਦਾ ਭਗਵੰਤ ਮਾਨ ਨੇ ਬੇੜਾ ਬਹਾਤਾ, ਔਰ ਇਸੇ ਕਰਕੇ ਅੱਜ ਸਾਰੇ ਪੰਜਾਬ ਦੇ ਲੋਕ ਘਰੋਂ ਨਿਕਲੇ ਹੋਏ ਆ ਕਿ ਪੰਜਾਬ ਨੂੰ ਬਚਾਉਣ ਵਾਸਤੇ। ਦੇਖੋ ਯਾਰੋ, ਜਦੋਂ ਹੜ੍ਹ ਆਇਆ ਉੱਥੇ ਨਹੀਂ ਇਹਨਾਂ ਦੀ ਸਰਕਾਰ ਨੇ ਕੁਝ ਕੀਤਾ। ਜਦੋਂ ਕੋਈ ਸਮੱਸਿਆ ਆਉਂਦੀ ਹੈ ਉੱਥੇ ਇਹ ਸਰਕਾਰ, ਮੁੱਖ ਮੰਤਰੀ ਤਾਂ ਵੀ ਹਸਪਤਾਲ 'ਚ ਦਾਖਲ ਹੋ ਜਾਂਦਾ। ਦੂਜੇ ਪਾਸੇ ਜੇ ਕੋਈ ਸਾਡੇ ਬੇਰੁਜ਼ਗਾਰ ਮੁੰਡੇ ਕੁੜੀਆਂ ਕੋਈ ਆਪਦੇ ਹੱਕਾਂ ਦੀ ਖਾਤਰ ਨੌਕਰੀਆਂ ਦੇ ਵਾਸਤੇ ਸੰਘਰਸ਼ ਕਰਦੇ ਆ, ਉਹਨਾਂ ਨੂੰ ਛੱਲੀਆਂ ਵਾਂਗ ਕੁੱਟਿਆ ਜਾਂਦਾ। ਸੋ ਇਹਨਾਂ ਦੇ ਇਸ ਪੰਜਾਬ ਦੇ ਪ੍ਰਤੀ ਜੋ ਵਤੀਰਾ ਆਮ ਆਦਮੀ ਪਾਰਟੀ ਦਾ, ਉਹਨੂੰ ਅਸੀਂ ਕੰਡੈਮ ਕਰਨ ਵਾਸਤੇ ਪੰਜਾਬ ਦੇ ਘਰ ਘਰ ਜਾ ਰਹੇ ਹਾਂ ਔਰ ਜਿਮਨੀ ਚੋਣ 'ਚ ਵੀ ਅਸੀਂ ਗਏ ਹਾਂ। ਪਰ ਜਿਹੜਾ ਇਸ ਜਿਮਨੀ ਚੋਣ ਦੇ ਵਿੱਚ ਰਾਜਾ ਵੜਿੰਗ ਨੇ ਇਹ ਸ਼ਬਦ ਵਰਤੇ ਆ ਸਾਡੇ ਉਹ ਸਰਮੌਰ ਨੇਤਾ ਦੇ ਨਾਂ ਤੇ, ਸਰਦਾਰ ਬੂਟਾ ਸਿੰਘ ਜੀ ਦੇ ਨਾਂ ਤੇ, ਕਿ ਉਹ ਪੱਠੇ ਪਾਉਂਦੇ ਸੀ, ਕਾਲੇ ਰੰਗ ਦੇ ਸੀ, ਕਾਂਗਰਸ ਦੇ ਵਿੱਚ ਇਹ ਮਤਲਬ ਉਹਨਾਂ ਨੂੰ ਸਨਮਾਨ ਦਿੱਤਾ ਗਿਆ। ਇਹ ਕਿਸੇ ਤੁਰੇ ਜਾਂਦੇ ਬੰਦੇ ਨੂੰ ਫੜ ਕੇ ਨਹੀਂ, ਉਹਨਾਂ ਨੇ ਕਿਸੇ ਸੀਰੀ ਸਾਂਝੀ ਨੂੰ ਨਹੀਂ ਫੜ ਕੇ ਗ੍ਰਹਿ ਮੰਤਰੀ ਲਾਤਾ। ਪੜ੍ਹੇ ਲਿਖੇ ਵਿਦਵਾਨ ਸੀ ਉਹ ਔਰ ਉਹਨਾਂ ਨੇ ਸਖਤ ਮਿਹਨਤ ਕੀਤੀ ਸੀ ਕਾਂਗਰਸ ਦੇ ਵਿੱਚ।
ਨਹੀਂ, ਇਹ ਗੱਲ ਰਾਜਾ ਵੜਿੰਗ ਨੂੰ ਕਹਿਣੀ ਕਿਉਂ ਪਈ? ਜੇ ਗੱਲ ਕਰਕੇ ਜਿਮਨੀ ਚੋਣ ਦੇ ਵਿੱਚ ਰਾਜਾ ਵੜਿੰਗ ਦਾ ਦੂਜਾ ਇਹ ਜਿਹੜਾ ਭੜਕਾਊ ਬਿਆਨ ਆਉਂਦਾ, ਇਸ ਤੋਂ ਪਹਿਲਾਂ ਉਹਨੇ ਆਖਿਆ ਸੀ ਕਿ ਖਾਲਿਸਤਾਨ ਚਾਹੁੰਦੇ ਹੋ ਤੇ ਤੁਸੀਂ ਹਿੰਦੁਸਤਾਨ ਚਾਹੁੰਦੇ ਹੋ। ਪਹਿਲਾਂ ਵੀ ਬਿਆਨ ਆਉਂਦਾ ਜਿਮਨੀ ਚੋਣ ਦੇ ਵਿੱਚ, ਹੁਣ ਹੁਣੀ ਆਇਆ ਤਾਜ਼ੇ ਨਿਕਲ ਕੇ। ਉਸ ਤੋਂ ਬਾਅਦ ਆ ਦੂਜਾ ਬਿਆਨ ਫੇਰ ਆ ਗਿਆ ਭੜਕਾਊ ਬਿਆਨ। ਕਿ ਇਹਦੇ ਨਾਲ ਲੋਕਾਂ ਦੇ ਦਿਲੋਂ ਠੇਸ ਨਹੀਂ ਪਹੁੰਚੂਗੀ ਕਿ ਰਾਜਾ ਵੜਿੰਗ ਦੀ ਭੜਕਾਊ ਬਿਆਨ ਆਉਂਦੇ?
ਦੇਖੋ ਜੀ, ਭਾਰਤ ਦਾ ਪ੍ਰਧਾਨ ਮੰਤਰੀ ਬੀਜੇਪੀ ਦਾ ਹੈ ਨਰਿੰਦਰ ਮੋਦੀ। 2023 ਦੇ ਵਿੱਚ ਜਦੋਂ ਪਾਰਲੀਮੈਂਟ ਦੀ ਨਵੀਂ ਬਿਲਡਿੰਗ ਬਣੀ ਹੈ ਦਿੱਲੀ 'ਚ, ਸਾਡੇ ਪਛੜੇ ਕਬੀਲੇ ਚੋਂ ਸਭ ਤੋਂ ਭਾਰਤ ਦਾ ਉੱਚ ਅਹੁਦਾ ਰਾਸ਼ਟਰਪਤੀ ਦਾ ਹੈ। ਉੱਥੇ ਬੀਬੀ ਦ੍ਰੋਪਦੀ ਮੁਰਮੂ ਨੂੰ ਸੱਦਾ ਪੱਤਰ ਨਹੀਂ ਦਿੱਤਾ ਗਿਆ ਉਸ ਬਿਲਡਿੰਗ ਦੇ ਉਦਘਾਟਨ ਵਿੱਚ ਕਿ ਉਹ ਪਛੜੇ ਕਬੀਲੇ ਦੀ ਹੈ। ਚੀਫ ਜਸਟਿਸ ਆਫ ਇੰਡੀਆ ਤੇ ਜੁੱਤੀ ਚਲਾਈ ਇਹਨਾਂ ਦੇ ਬੀਜੇਪੀ ਦੇ ਆਰਐਸਐਸ ਦੇ ਵਰਕਰਾਂ ਨੇ, ਕਿਸੇ ਵਕੀਲ ਨੇ, ਵਾਈ ਪੂਰਨ ਕੁਮਾਰ ਨੇ ਸੁਸਾਈਡ ਕੀਤਾ। ਉਹ ਯਾਰ, ਜਿੱਥੇ ਸਾਡਾ ਸ਼ਡਿਊਲਡ ਕਾਸਟ ਜਾਂ ਪਛੜੀ ਸ਼੍ਰੇਣੀ ਦਾ ਕੋਈ ਵੀ ਬੰਦਾ ਕਿਸੇ ਵੱਡੇ ਅਹੁਦੇ ਤੇ ਜਾਂਦਾ ਹੈ, ਇਹਨਾਂ ਦੇ ਦਿਲਾਂ 'ਚ ਸਾਡੇ ਪ੍ਰਤੀ ਹਮੇਸ਼ਾ ਘਿਰਨਾ ਹੀ ਭਰੀ ਹੋਈ ਹੈ। ਔਰ ਇਹ ਦੇਖਦੇ ਆ ਕਿ ਇਹਨਾਂ ਦੇ ਜੇ ਬੂਟ ਪਾਲਸ਼ ਕੀਤੇ ਆ, ਕਿਉਂ ਕੀਤੇ ਆ, ਚੰਗੇ ਕੱਪੜੇ ਪਾਏ ਆ, ਕਿਉਂ ਪਾਏ ਆ, ਚੰਗੀ ਗੱਡੀ 'ਚ ਆਉਂਦੇ ਆ, ਕਿਉਂ ਆਉਂਦੇ ਆ। ਸੋ ਇਹ ਵੱਖ-ਵੱਖ ਸਟੇਜਾਂ ਤੇ ਇਹੋ ਜਿਹੇ ਸ਼ਬਦਾਵਲੀ ਇਹ ਬੋਲਦੇ ਰਹਿੰਦੇ ਆ। ਅਸੀਂ ਅੱਜ ਇਕੱਲੇ ਪੰਜਾਬ ਦੇ ਲੋਕ ਨਹੀਂ, ਮੈਂ ਸਾਰੇ ਭਾਰਤ ਦੇ ਵਸਨੀਕਾਂ ਨੂੰ ਬੇਨਤੀ ਕਰਦਾ ਕਿ ਆਓ ਇਹਨਾਂ ਲੋਕਾਂ ਦਾ ਵਿਰੋਧ ਕਰੀਏ ਔਰ ਇਹਨਾਂ ਦਾ ਮੋੜਵਾਂ ਜਵਾਬ ਦਈਏ, ਤਾਂ ਕਿ ਸਾਡੇ ਜਿਹੜਾ ਦੇਸ਼ ਦੇ ਵੱਡੇ ਨੇਤਾ ਨੇ ਸਾਡੇ ਕਾਂਗਰਸ ਦੇ, ਰਾਹੁਲ ਗਾਂਧੀ ਜੀ, ਬੀਬੀ ਸੋਨੀਆ ਗਾਂਧੀ ਜੀ, ਉਹਨਾਂ ਨੂੰ ਪਤਾ ਲੱਗ ਜੇ ਕਿ ਪੰਜਾਬ ਦੇ ਵਿੱਚ ਇੱਕ ਅਸੀਂ ਐਸਾ ਮੰਦਬੁੱਧੀ ਵਾਲਾ ਜਿਹੜਾ ਪੰਜਾਬ ਦਾ ਪ੍ਰਧਾਨ ਲਾਇਆ।
ਨਹੀਂ, ਇਹੋ ਜਿਹੇ ਭੜਕਾਊ ਬਿਆਨ ਦੇਣ ਵਾਲੇ ਨੂੰ ਕੀ ਪੰਜਾਬ ਦਾ ਜਿਹੜਾ ਕਾਂਗਰਸ ਤੁਸੀਂ ਪ੍ਰਧਾਨ ਚੁਣਿਆ, ਕੀ ਉਹਨੂੰ ਸੋਨੀਆ ਗਾਂਧੀ ਤੱਕ ਤੁਸੀਂ ਪਹੁੰਚ ਕਰੋਗੇ? ਇਹੋ ਜਿਹੇ ਪ੍ਰਧਾਨ ਨੂੰ ਰਹਿਣਾ ਚਾਹੀਦਾ ਜਾਂ ਇਸ ਨੂੰ ਪ੍ਰਧਾਨਗੀ ਤੋਂ ਲਾਹ ਦੇਣਾ ਚਾਹੀਦਾ ਕਾਂਗਰਸ ਦੀ ਤੋਂ?
ਚੰਦ ਦਿਨ ਹੀ ਜਾਂਦੇ ਆ ਜੀ। ਪਹਿਲੀ ਗੱਲ ਤਾਂ ਜਿਹੋ ਜਿਹਾ ਅਸੀਂ ਤਰਨ ਤਾਰਨ ਚ ਮਾਹੌਲ ਬਣਾਇਆ, ਸਾਨੂੰ ਉਮੀਦ ਆ ਵੀ ਉਹ ਸਾਡਾ ਕੈਂਡੀਡੇਟ ਜਿੱਤੂਗਾ। ਪਰ ਜੇ ਇਹੋ ਜਿਹੇ ਮੰਦਬੁੱਧੀ ਲੋਕ ਉੱਥੇ ਹੋਰ ਇਕੱਠੇ ਹੋ ਗਏ, ਇਹੀ ਜੇ ਦੁਬਾਰਾ ਕੁਝ ਗਲਤ ਸ਼ਬਦਾਂ 'ਚ ਬੋਲਣਗੇ, ਭਾਵੇਂ ਇਹਨੇ ਫੇਸਬੁੱਕ ਤੇ ਮਾਫੀ ਮੰਗ ਲਈ ਹੈ, ਪਰ ਪਾਰਟੀ ਦਾ ਨੁਕਸਾਨ ਕਰੂਗਾ ਇਹ। ਮੈਂ ਰਾਹੁਲ ਗਾਂਧੀ ਜੀ, ਬੀਬੀ ਸੋਨੀਆ ਗਾਂਧੀ ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਚੱਲਦਾ ਕੀਤਾ ਜਾਵੇ।
ਤੁਸੀਂ ਵੀ ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹੋ, ਕਾਂਗਰਸ ਦੇ ਵਿੱਚ ਰਹੇ ਹੋ, ਕਿ ਤੁਹਾਡੇ ਵੱਲੋਂ ਵੀ ਇਹੋ ਜਿਹੇ ਕੋਈ ਭੜਕਾਊ ਬਿਆਨ ਦਿੱਤੇ ਗਏ ਜਾਂ ਹੋਰ ਲੀਡਰ ਆਏ ਆ, ਜਿਵੇਂ ਅਮਰਿੰਦਰ ਸਿੰਘ ਜੀ ਹੈ, ਪ੍ਰਤਾਪ ਸਿੰਘ ਬਾਜਵਾ ਵੀ ਹੈ, ਉਹਨਾਂ ਵੱਲੋਂ ਵੀ ਕੋਈ ਭੜਕਾਊ ਬਿਆਨ ਆਏ ਇਸ ਤੋਂ ਪਹਿਲਾਂ ਕੋਈ?
ਦੇਖੋ ਜੀ, ਮੈਂ ਤਾਂ ਇਹ ਸਾਰੀ ਲੀਡਰਸ਼ਿਪ ਨਾਲ ਰਿਹਾ, ਕਦੇ ਵੀ ਕਿਸੇ ਨੇ ਐਸੇ ਅਪਸ਼ਬਦ ਔਨ the record ਨਹੀਂ ਕੀਤੇ ਬੋਲੇ। ਭਾਵੇਂ ਕਿ ਆਸੇ-ਪਾਸੇ ਜ਼ਰੂਰ ਇਹ ਸਾਡੇ ਨਾਲ ਘਿਰਨਾ ਕਰਦੇ ਹੋਣ, ਇੱਕ ਵੱਡੀ ਸਟੇਜ ਤੇ, ਚੋਣ ਪ੍ਰਚਾਰ ਦੀ ਸਟੇਜ ਤੇ ਜਦੋਂ ਕਿਸੇ ਐਸਸੀ ਬੀਸੀ ਲੋਕਾਂ ਦੇ ਖਿਲਾਫ ਬੋਲਿਆ ਜਾਂਦਾ ਤਾਂ ਉਹ ਇੱਕ ਰਿਕਾਰਡ ਬਣ ਜਾਂਦਾ। ਸਾਡੇ ਗਿਆਨੀ ਜੈਲ ਸਿੰਘ ਜੀ ਰਾਸ਼ਟਰਪਤੀ ਬਣੇ, ਉਹ ਵੀ ਕਾਂਗਰਸ ਦੇ ਲੀਡਰ ਸੀ। ਸਰਦਾਰ ਬੂਟਾ ਸਿੰਘ ਜੀ ਕਾਂਗਰਸ ਦੇ ਲੀਡਰ ਸੀ, ਬਾਬੂ ਜਗਜੀਵਨ ਰਾਮ ਕਾਂਗਰਸ ਦੇ ਲੀਡਰ ਸੀ, ਹੋਰ ਅਨੇਕਾਂ ਲੀਡਰ ਸੀ ਜਿਹੜੇ ਸਾਡੇ SC BC community ਨੂੰ ਸੰਬੰਧਿਤ। ਉਹਨਾਂ ਲੋਕਾਂ ਦੀ ਮਿਹਨਤ ਸਦਕਾ ਕਾਂਗਰਸ ਨੇ ਉਹਨਾਂ ਨੂੰ ਉੱਚ ਅਹੁਦਿਆਂ ਤੇ ਪਹੁੰਚਾਇਆ, ਨਾ ਕਿ ਉਹਨਾਂ ਨੂੰ ਕੰਨੋਂ ਫੜ ਕੇ ਬਹਾਤਾ ਕਿਸੇ ਸੀਟ ਤੇ। ਇਹ ਕੰਨੋਂ ਫੜ ਕੇ ਬਹਾਏ ਹੋਏ ਆ, ਤਾਂ ਇਹ ਅਪਸ਼ਬਦ ਬੋਲਦੇ ਆ। ਸੋ ਅਸੀਂ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ, ਜਿਨ੍ਹਾਂ ਦਾ ਕਿ ਮੈਂ ਸਿਆਸੀ ਵਿੰਗ ਦਾ ਜਨਰਲ ਸਕੱਤਰ ਹਾਂ, ਭਾਵੇਂ ਅਸੀਂ ਕਾਂਗਰਸ ਪਾਰਟੀ ਨੂੰ ਸਪੋਰਟ ਕਰਦੇ ਹਾਂ, ਪਰ ਅਸੀਂ ਐਸੇ ਮੰਦਬੁੱਧੀ ਜਿਹੜੇ ਪੰਜਾਬ ਦਾ ਪ੍ਰਧਾਨ ਹੈ, ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ।
ਤੁਹਾਡੇ ਵੱਲੋਂ ਕੋਈ ਸੰਘਰਸ਼ ਵੀ ਕੀਤਾ ਜਾਊਗਾ ਰਾਜਾ ਵੜਿੰਗ ਦੇ ਵਿਰੁੱਧ ਕੋਈ?
ਦੇਖੋ ਜੀ, ਸਾਡੀ ਮੀਟਿੰਗ ਹੈ ਔਰ ਉਸ ਮੀਟਿੰਗ ਦੌਰਾਨ ਹੋ ਸਕਦਾ ਅੱਜ ਰਾਤ ਨੂੰ ਮੀਟਿੰਗ ਹੋਵੇ, ਤਾਂ ਜੋ ਸਾਡੀ ਜਿਹੜੀ ਜਥੇਬੰਦੀ ਫੈਸਲਾ ਲਊਗੀ, ਅਸੀਂ ਉਸ ਫੈਸਲੇ ਤੇ ਐਨ ਬਿਨ ਪੰਜਾਬ ਦੇ ਲੋਕਾਂ ਨੂੰ ਵੀ ਜਾਗਰੂਕ ਕਰਦੇ ਹਾਂ ਔਰ ਪੰਜਾਬ ਦੇ ਸਾਡੇ ਪੜ੍ਹੇ ਲਿਖੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਸੁੱਤੇ ਨਾ ਰਹੋ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਭਾਵੇਂ ਸਾਰੇ ਭਾਰਤੀ ਨਾਗਰਿਕਾਂ ਲਈ ਹੱਕ ਬਰਾਬਰ ਦੇ ਰੱਖੇ ਆ, ਔਰਤਾਂ ਲਈ ਹੱਕ ਰੱਖੇ ਆ, ਔਰ ਸਾਡੇ ਸ਼ਡਿਊਲਡ ਕਾਸਟ, BC, SC, BC, ST ਲੋਕੋ, ਤੁਹਾਨੂੰ ਜੋ SC, BC, ST ਦਾ ਸਰਟੀਫਿਕੇਟ ਦਿੱਤਾ, ਜਿਹਦੇ ਤੇ ਤੁਸੀਂ ਪੰਚ, ਸਰਪੰਚ, MLA, MP ਬਣਦੇ ਹੋ, ਵੱਡਿਆਂ ਅਹੁਦਿਆਂ ਤੇ ਜਾਂਦੇ ਹੋ, ਅੱਜ ਲੋੜ ਹੈ ਤੁਸੀਂ ਵੀ ਬਾਹਰ ਸਾਡੇ ਨਾਲ ਆ ਕੇ ਇਸ ਸੰਘਰਸ਼ ਦੀ ਇੱਕ ਹਿੱਸੇਦਾਰ ਬਣੋ, ਤਾਂ ਜੋ ਅਜਿਹੇ ਲੋਕਾਂ ਨੂੰ ਐਦੋਂ ਮੁੜ ਕੇ ਮਤਲਬ ਬੋਲਣ ਦਾ ਮੌਕਾ ਨਾ ਮਿਲੇ ਸਾਡੇ ਵਿਰੁੱਧ।
ਪਹਿਲਾਂ ਭੜਕਾਊ ਬਿਆਨ ਦੇ ਦੇਣੇ, ਮੁੜ ਕੇ ਥੋੜੇ ਚਿਰ ਬਾਅਦ ਮਾਫੀ ਮੰਗ ਲੈਣੀ, ਕਿਵੇਂ ਦੇਖੋਗੇ? ਰਾਜਾ ਵੜਿੰਗ ਨੇ ਜਿਵੇਂ ਹੁਣ ਮਾਫੀ ਮੰਗ ਲਈ ਹੈ ਕਿ ਮੈਥੋਂ ਜੋ ਬੋਲਿਆ ਗਿਆ, ਮੈਂ ਉਸ ਨੂੰ ਆਪਦੇ ਵਾਪਸ ਲੈਣਾ ਸ਼ਬਦਾਂ ਨੂੰ।
ਉਹਨਾਂ ਨੂੰ ਦਿਸਦਾ ਜੀ ਕਿ ਬੋਲ ਹੀ ਐਡਾ ਮਤਲਬ ਮਾੜੇ ਸ਼ਬਦ ਬੋਲ ਗਏ ਉਹ ਵੀ ਹੁਣ ਉਹਨਾਂ ਦੇ ਦਿਨ ਗਿਣਤੀ ਦੇ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਰਾਹੁਲ ਗਾਂਧੀ ਜੀ 90 ਤੇ 10 ਦੀ ਰੇਸ਼ੋ ਨੂੰ ਲੈ ਕੇ ਚੱਲਦੇ ਆ ਕਿ 90% ਲੋਕ ਭਾਰਤ ਵਿੱਚ ਉਹ ਹੈ ਜਿਨ੍ਹਾਂ ਨੂੰ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਜਾਂ ਰਾਜਸੀ ਸਫਾਂ ਦੇ ਵਿੱਚ ਕੋਈ ਬਹੁਤਾ ਬੈਨੀਫਿਟ ਨਹੀਂ ਮਿਲਿਆ, ਔਰ ਕਾਂਗਰਸ ਪਾਰਟੀ ਜੇ ਜਦੋਂ ਕੇਂਦਰ ਸਰਕਾਰ ਬਣਦੀ ਹੈ ਜਾਂ ਕਿਸੇ ਵੀ ਸਟੇਟ ਸਰਕਾਰ ਬਣਦੀ ਹੈ, ਉਹਨਾਂ ਦੇ ਹੱਕ ਆ ਜਿਹੜੇ ਉਹ ਸੇਫ ਰੱਖਦੀ ਹੈ, ਔਰ ਐਸੇ ਮੰਦਬੁੱਧੀ ਲੋਕ ਆ ਜਿਹੜੇ ਪਾਰਟੀ ਦਾ ਨੁਕਸਾਨ ਕਰਦੇ ਆ, ਢਾਹ ਲਾਉਂਦੇ ਆ ਪਾਰਟੀ ਨੂੰ। ਦੇਖੋ ਜੀ, ਜਦੋਂ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਮੁੱਖ ਮੰਤਰੀ ਬਣੇ, ਉਹ ਵੀ ਸਾਡੇ ਦਲਿਤ ਸਮਾਜ ਦੇ ਸੀ। ਸੁਨੀਲ ਜਾਖੜ ਨੇ ਉਦੋਂ ਵੀ ਐਡੀ ਭੱਦੀ ਸ਼ਬਦਾਵਲੀ ਬੋਲੀ ਔਰ ਸੁਨੀਲ ਜਾਖੜ ਦੇ ਵਿਰੋਧ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਸੀ ਵੀ ਇਹ ਸਾਡੇ ਪੈਰ ਦੀ ਜੁੱਤੀ ਹੈ, ਸਿਰ ਤੇ ਬਹਾਤੀ ਹੈ, ਔਰ ਉਸੇ ਤਰ੍ਹਾਂ ਜੇ ਇਹ ਰਾਜੇ ਵੜਿੰਗ ਨੇ ਐਡੇ ਮੰਦੇ ਸ਼ਬਦਾਵਲੀ ਬੋਲੀ ਹੈ ਨਾ ਸਾਡੇ ਨੇਤਾ ਦੇ ਖਿਲਾਫ, ਤੇ ਅਸੀਂ ਰਾਜੇ ਵੜਿੰਗ ਨੂੰ ਅੱਜ ਧਿਆਨ 'ਚ ਲਿਆ ਰਹੇ ਹਾਂ ਕਿ ਅਸੀਂ ਗਿੱਦੜਬਾਹਾ ਹਲਕੇ 'ਚੋਂ ਤੁਹਾਡਾ ਸਾਰਾ ਡਾਟਾ ਇਕੱਠਾ ਕਰ ਲਿਆ। ਉਹ ਦਿਨ ਦੂਰ ਨਹੀਂ ਜਿੱਦੇ ਅਸੀਂ ਸਾਰੀ ਦੁਨੀਆ ਨੂੰ ਦਿਖਾਵਾਂਗੇ ਕਿ ਰਾਜਾ ਵੜਿੰਗ ਕਿਹੜੀਆਂ ਖੁਰਲੀਆਂ 'ਚ ਹੱਥ ਮਾਰਦਾ ਰਿਹਾ। ਸੋ ਮੈਂ ਪੰਜਾਬ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਸਾਰਾ ਡਾਟਾ ਅਸੀਂ ਜਦੋਂ ਦੀ ਇਹ ਕੱਲ੍ਹ ਦੀ ਵੀਡੀਓ ਆਈ ਹੈ, ਇਹਨਾਂ ਦੇ ਪਿੰਡੋਂ ਹਲਕਾ ਗਿੱਦੜਬਾਹਾ ਚੋਂ ਬਹੁਤ ਸਾਰਾ ਡਾਟਾ ਇਕੱਠਾ ਕਰ ਲਿਆ, ਜਿਹੜਾ ਕਿ ਇਸ ਰਾਜੇ ਵੜਿੰਗ ਦਾ ਅਸੀਂ ਰਾਹੁਲ ਗਾਂਧੀ ਨੂੰ, ਸੋਨੀਆ ਗਾਂਧੀ ਨੂੰ ਵੀ ਭੇਜਾਂਗੇ ਔਰ ਮੀਡੀਆ ਰਾਹੀਂ ਵੀ ਲੋਕਾਂ 'ਚ ਪ੍ਰਚਾਰ ਕਰਾਂਗੇ।